PB Today channel ਤੇ ਤੁਹਾਡਾ ਸਵਾਗਤ ਹੈ। ਬਲਾਕ ਔੜ ਵਿੱਚ ਪੈਂਦੇ ਪਿੰਡ ਬੱਜੋਂ ਦੇ ਇੱਕ ਪਰਿਵਾਰ ਦਾ ਉਸ ਵਕਤ ਵਾਲ-ਵਾਲ ਬਚਾਅ ਹੋਇਆ, ਜਦੋਂ ਉਹਨਾਂ ਦੀ ਕਾਰ ਤੇ ਬਿਜਲੀ ਦਾ ਖੰਭਾ ਡਿੱਗ ਪਿਆ। ਇਸ ਘਟਨਾ ਦੀ ਜਾਣਕਾਰੀ ਦਿੰਦਿਆਂ ਪਰਮਿੰਦਰ ਸਿੰਘ ਵਾਸੀ ਬੱਜੋਂ ਨੇ ਦੱਸਿਆ ਕਿ ਉਹ ਆਪਣੀ ਪਤਨੀ ਦੀ ਦਵਾਈ ਲੈਣ ਲਈ ਆਪਣੀ ਪਤਨੀ ਅਤੇ 14 ਸਾਲਾ ਬੇਟੇ ਸਮੇਤ ਨਵਾਂਸ਼ਹਿਰ ਜਾ ਰਹੇ ਸੀ ਕਿ ਰੇਲਵੇ ਰੋਡ ਦੇ ਟੋਇਆਂ ਤੋਂ ਬਚਣ ਲਈ ਉਸਨੇ ਆਪਣੀ ਕਾਰ ਕਰਿਆਮ ਤੋਂ ਬੇਗਮਪੁਰ ਵੱਲ ਨੂੰ ਪਾ ਲਈ, ਜਿਸ ਦੌਰਾਨ ਇੱਕ ਟੋਏ ਤੋਂ ਬਚਾਉਂਦੇ ਸਮੇਂ ਉਸ ਦੀ ਕਾਰ ਇੱਕ ਬਿਜਲੀ ਦੇ ਖੰਭੇ ਨਾਲ ਟਕਰਾ ਗਈ ਤੇ ਖੰਭਾ ਤਾਰਾਂ ਸਮੇਤ ਉਹਨਾਂ ਦੀ ਕਾਰ ਤੇ ਆ ਡਿੱਗਾ, ਜਿਸ ਉਪਰੰਤ ਭਗਦੜ ਮਚ ਗਈ। ਇੱਥੇ ਇਹ ਵੀ ਦੱਸਣਯੋਗ ਹੈ ਕਿ ਜਦੋਂ ਕਾਰ ਉੱਪਰ ਖੰਭਾ ਡਿੱਗ ਗਿਆ ਤਾਂ ਉਸ ਵਿੱਚ ਬਿਜਲੀ ਦੀ ਸਪਲਾਈ ਵੀ ਚੱਲ ਰਹੀ ਸੀ, ਜਿਸ ਕਰਕੇ ਇਸ ਪਰਿਵਾਰ ਦਾ ਦੁਬਾਰਾ ਜਨਮ ਹੋਇਆ, ਜਿਨ੍ਹਾਂ ਨੂੰ ਇੱਕ ਝਰੀਟ ਤੱਕ ਨਹੀਂ ਆਈ, ਜਿਸ ਕਰਕੇ ਪਰਮਿੰਦਰ ਸਿੰਘ ਦੇ ਪਰਿਵਾਰ ਨੇ ਪਰਮਾਤਮਾ ਦਾ ਵਾਰ-ਵਾਰ ਸ਼ੁਕਰਾਨਾ ਕੀਤਾ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਪਰਮਿੰਦਰ ਸਿੰਘ ਭਾਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਬੱਜੋਂ।
ਅੱਛਾ, ਤੁਹਾਡੀ ਗੱਡੀ ਨਾਲ ਇੱਕ ਹਾਦਸਾ ਵਾਪਰਿਆ, ਉਹ ਕੀ ਹੋਇਆ ਜੀ, ਕੀ ਕਹਾਣੀ ਹੈ ਪੂਰੀ?
ਉਹ ਭਾਜੀ ਘਰ ਵਾਲੀ ਨੂੰ ਦਵਾ ਦਵਾਣ ਗਏ ਸੀਗੇ ਸ਼ਹਿਰ ਨੂੰ ਜਿੱਦਾਂ।
ਕਾਰ ਦੇ ਵਿੱਚ?
ਕਾਰ ਦੇ ਵਿੱਚ ਜਾਂਦੇ ਸੀ ਤੇ ਉਹ ਪਹਿਲਾਂ ਸ਼ਹਿਰ ਨੂੰ ਗਿਆ ਸੀਗਾ ਵੀ ਉਹ ਰੇਲਵੇ ਰੋਡ ਤੇ ਦੂਸਰਾ ਬਹੁਤ ਆ, ਟੋਏ ਬਹੁਤ ਆ।
ਜੀ।
ਅਸੀਂ ਉਹ ਬੇਗਮਪੁਰ 'ਚ ਹੀ ਹੋ ਗਏ।
ਅੱਛਾ ਜੀ।
ਤੇ ਉਹ ਬੇਗਮਪੁਰ ਵੀ ਜਿੱਦਾਂ ਉਹ ਰੋਡ ਤੋਂ ਥੋੜ੍ਹਾ ਜਿਹਾ ਪਿੱਛੇ ਟੋਏ ਜਿਹੇ ਸੀਗੇ, ਉੱਥੋਂ ਜਿੱਦਾਂ ਦਾ ਗੱਡੀ ਥੋੜ੍ਹੀ ਜਿਹੀ ਘੁਮਾਈ, ਉਹ ਸਾਲੀ ਉਹ ਖੰਭੇ ਨਾਲ ਟੱਚ ਹੋ ਗਈ ਤੇ ਉਹ ਖੰਭਾ ਭਾਜੀ ਟੁੱਟ ਕੇ ਉੱਤੇ ਡਿੱਗ ਪਿਆ ਗੱਡੀ ਤੇ ਜਿੱਦਾਂ।
ਨਹੀਂ, ਗੱਡੀ ਤੇਜ਼ ਸੀ ਤੁਹਾਡੀ?
ਨਹੀਂ, ਗੱਡੀ ਦਾ ਹੌਲੀ ਸੀ, ਜਿੱਦਾਂ ਮੋਹਰੇ ਰੋਡ ਆ, ਪਿੱਛੇ ਟੋਆ ਸੀ, ਟੋਏ ਤੋਂ ਹੌਲੀ ਜਾਰੇ ਕ੍ਰੋਸ ਕੀਤੀ ਸੀ।
ਨਹੀਂ, ਪਰ ਖੰਭਾ ਇੰਨਾ ਜਲਦੀ ਕਿੱਦਾਂ?
ਨਹੀਂ, ਪੱਕੀ ਦੇ ਨਾਲ ਹੀ ਆ ਖੰਭਾ, ਪੱਕੀ ਦੇ ਕੋਲ ਉੱਤੇ ਹੀ ਲੱਗਿਆ ਆ, ਜਿੱਦਾਂ ਥੋੜਾ ਹੀ ਫਰਕ ਆ, ਜਿੱਦਾਂ ਇੱਦਾਂ ਘੁਮਾਈ ਤਾਂ ਖੰਭੇ ਨਾਲ ਟੱਚ ਹੋ ਗਈ ਜਿੱਦਾਂ
ਤੇ ਖੰਭਾ ਉਸ ਵੇਲੇ ਬਿਜਲੀ ਚਾਲੂ ਸੀ ਖੰਭੇ 'ਚ?
ਹਾਂ, ਬਿਜਲੀ ਚਾਲੂ ਸੀ ਭਾਜੀ ਉਹ 'ਚ। ਤੇ ਫਿਰ ਜਦ ਖੰਭਾ ਡਿੱਗਿਆ, ਫਿਰ ਉੱਥੇ ਬਿਜਲੀ ਵਾਲਿਆਂ ਨੂੰ ਫੋਨ ਕੀਤਾ।
ਨਹੀਂ, ਤੁਸੀਂ ਜਦੋਂ ਖੰਭਾ ਡਿੱਗਿਆ ਤੇ ਉਸ ਵਕਤ ਜਦੋਂ ਤੁਸੀਂ ਕਹਿੰਦੇ ਵੀ ਤਾਰਾਂ ਵਿੱਚ ਬਿਜਲੀ ਚੱਲਦੀ ਸੀ, ਕੋਈ ਕਰੰਟ ਕਰੰਟ ਦਾ ਮਾਮਲਾ ਤਾਂ ਨਹੀਂ ਆਇਆ?
ਨਹੀਂ, ਜਿੱਦਾਂ ਮਾੜਾ ਮਾੜਾ ਅਰਥ ਆਇਆ ਉੱਦਾਂ।
ਅੱਛਾ ਜੀ।
ਤੇ ਫਿਰ ਅਸੀਂ ਦਬ ਦਬ ਉੱਤਰ ਗਏ ਜਿੱਦਾਂ ਚਪਲਾਂ ਚੁਪਲਾਂ ਪਾਈਆਂ ਕਰਕੇ। ਫਿਰ ਉੱਥੇ ਨਾਲ ਕੋਲੇ ਦੁਕਾਨਾਂ ਤੇ ਬੰਦੇ ਸੀ, ਉਹਨੇ ਬਿਜਲੀ ਵਾਲਿਆਂ ਨੂੰ ਜਾਂ ਫੋਨ ਕੀਤਾ, ਬਿਜਲੀ ਵਾਲਿਆਂ ਨੇ ਉਸੇ ਵੇਲੇ ਆ ਕੇ ਦਬ ਦਬ ਬਿਜਲੀ ਬੰਦ ਕਰਾਤੀ।
ਅੱਛਾ ਜੀ।
ਤੇ ਫਿਰ ਉਹ ਤੋਂ ਬਾਅਦ ਚ ਅਸੀਂ ਗੱਡੀ ਸਾਈਡ ਤੇ ਕਰਕੇ ਲਿਆ।
ਠੀਕ ਹੈ, ਕੋਈ ਮਤਲਬ ਕੋਈ ਜ਼ਖਮੀ ਤੇ ਨਹੀਂ ਹੋਇਆ?
ਨਹੀਂ, ਸੱਟ ਚੋਟ ਤੋਂ ਭਾਜੀ ਬਚਾਅ ਹੋ ਗਿਆ।
ਕਿੰਨਾ ਕੁ ਨੁਕਸਾਨ?
ਹਾਂ, ਗੱਡੀ ਦਾ ਥੋੜ੍ਹਾ ਜਿਹਾ ਨੁਕਸਾਨ ਹੋ ਗਿਆ, ਜਿੱਦਾਂ ਜਿਹੜੀ ਸਾਈਡ ਲੱਗੀ ਆ ਉੱਧਰ ਡੈਂਟ ਪੈ ਗਿਆ ਆ। ਚਲੋ ਮਾਲਕ ਨੇ ਭਲੀ ਕੀਤੀ, ਬੰਦਿਆਂ ਦਾ ਬਚਾਅ ਹੋ ਗਿਆ।
ਠੀਕ ਹੈ।
ਇਹੀ ਬਹੁਤ ਆ, ਹਾਂਜੀ।
ਠੀਕ ਹੈ ਜੀ, ਧੰਨਵਾਦ।
ਠੀਕ ਆ ਭਾਜੀ।